ਅੱਜ ਦਿਨ ਮੰਗਲਵਾਰ, ਤਰੀਕ 7 ਅਪ੍ਰੈਲ 2015। ਅਸੀਂ ਦੂਸਰੀ ਵਾਰੀ ਇਹ ਸੀਨਾਂ ਦੀ ਫੋਟੋ ਖਿੱਚ ਰਹੇ ਹਾਂ ਅਤੇ ਵੀਡੀਓ ਬਣਾ ਰਹੇ ਹਾਂ, ਪਰ ਇਸ ਵਾਰ ਪਾਣੀ ਕੁਦਰਤੀ ਹੈ, ਮਤਲਬ ਮੀਂਹ ਪੈ ਰਿਹਾ ਹੈ। ਸੋ ਅਸੀਂ ਮੀਂਹ ਪੈਣ ਦੇ ਵਿੱਚ ਹੀ ਫੋਟੋਆਂ ਖਿੱਚਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਕਾਫੀ ਦਿਲਚਸਪ ਸੀਨ ਬਣੇ ਹੋਏ ਹਨ। ਇਹ ਸਭ ਕੁਦਰਤੀ ਹੈ, ਹਲਕਾ ਹਲਕਾ ਮੀਂਹ ਪੈ ਰਿਹਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕਾਫੀ ਦਿਲਚਸਪ ਸੀਨ ਬਣੇ ਹੋਏ ਹਨ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਫਰਸ਼ਾ ਗਿੱਲਾ ਹੈ ਅਤੇ ਹਲਕਾ ਹਲਕਾ ਮੀਂਹ ਪੈ ਰਿਹਾ ਹੈ।